ਕਹਿਣਾ ਉਹ ਦੱਲਿਆ, ਮੇਰੀ ਸੁਣ ਲੈ ਗੱਲ ਸ਼ੁੱਧ ਪੰਜਾਬੀ ਦੇ ਵਿੱਚ।
ਤੇ ਸਿੱਖ ਸਿਧਾਂਤਾਂ ਤੇ ਉਂਗਲ ਚੁੱਕੇਗਾ ਨਾ, ਤੇ ਮੇਰੀ ਗੱਲ ਯਾਦ ਰੱਖ ਲੈ, ਜਿੱਦਣ ਜਿੱਥੇ ਟੱਕਰ ਗਿਆ ਤੇਰਾ ਉਸੇ ਵੇਲੇ ਹਿਸਾਬ ਕਰਾਂਗੇ ਤੇਰਾ। ਭਾਵੇਂ ਤੇਰੇ ਨਾਲ ਗਨਮੈਨ ਭਾਵੇਂ ਚਾਰ ਤੇ ਭਾਵੇਂ ਹੁਣ ਦੋ, ਉਹਦਾ ਕੋਈ ਮਤਲਬ ਨਹੀਂ ਆ। ਜੇ ਇੱਕ ਪਿਓ ਦਾ ਪੁੱਤ ਆ, ਜੇ ਤੇਰੇ ਚ ਤਰਕ ਆ, ਬੜਕ ਆ, ਆ ਦਵਿੰਦਰ ਸਿੰਘ ਦੇ ਸਾਹਮਣੇ ਬੈਠ ਮੇਰੇ ਨਾਲ, ਤੈਨੂੰ ਮੈਂ ਸਵਾਲ ਦਾ ਜਵਾਬ ਤਰਕ ਦਾ ਦਊਂਗਾ ਤੈਨੂੰ ਤਰਕ ਨਾਲ। ਤੇ ਜਿੱਥੇ ਤੂੰ ਕਿਤੇ ਗੁਰੂ ਸਾਹਿਬ ਉਂਗਲ ਚੁੱਕੀ ਨਾ, ਤੈਨੂੰ ਛਿੱਤਰ ਪਹਿਲਾਂ ਤੇ ਜਵਾਬ ਬਾਅਦ ਚੋਂ। ਔਨ ਕੈਮਰਾ ਗੱਲ ਮੇਰੀ ਯਾਦ ਰੱਖ ਲਈ। ਹੁਣ ਬਲੌਕ ਤੂੰ ਮਾਰ ਹੀ ਗਿਆ, ਮਜਬੂਰ ਕਰਤਾ ਤੂੰ ਮੈਨੂੰ ਸੋਸ਼ਲ ਮੀਡੀਆ ਤੇ ਆਪਣਾ ਮੈਸੇਜ ਤੇਰੇ ਤੱਕ ਪਹੁੰਚਾਉਣ ਕਰਕੇ। ਪਤਾ ਮੈਨੂੰ ਤੇਰੇ ਘਰ ਦਾ ਲੱਗ ਲੈਣ ਦੇ ਕਿੱਥੇ ਆ, ਮੈਨੂੰ ਬੇਸ਼ੱਕ ਤੇਰੇ ਘਰ ਵੀ ਕਿਉਂ ਨਾ ਪਵੇ, ਮੈਂ ਆਵਾਂਗਾ ਮੇਰੇ ਭਰਾ। ਇਹ ਗੱਲ ਯਾਦ ਰੱਖੀ। ਵੈਸੇ ਤਾਂ ਤੂੰ ਭਰਾ ਕਹਿਣ ਦੇ ਲਾਇਕ ਹੈ ਨਹੀਂ ਆ, ਪਰ ਫਿਰ ਵੀ ਸਾਡਾ ਸੁਭਾਅ ਇਹੋ ਜਿਹਾ ਵਾ ਵੀਰ, ਸਾਡੇ ਮੂੰਹ ਕਦੇ ਕਦੇ ਤਕੀਆ ਕਲਾਮ ਜਿਹਾ ਨਿਕਲ ਜਾਂਦਾ, ਸਿੰਘ ਸਾਹਿਬ ਹੋ ਗਿਆ ਇਹ ਸ਼ਬਦ ਜਾਂ ਭਰਾ, ਉਹ ਤਾਂ ਨਿਕਲ ਜਾਂਦਾ। ਤੂੰ ਜਿਨ੍ਹਾਂ ਦੀ ਕਰਦਾ ਪਿਆ ਨਾ, ਜਿਨ੍ਹਾਂ ਦੇ ਕਰਕੇ ਤੂੰ ਕਰਦਾ ਪਿਆ, ਚਾਰ ਵਿਊ ਚਾਰ ਵਿਊ ਲੈਣ ਕਰਕੇ, ਉਹ ਕੰਜਰਾ ਤੈਨੂੰ ਉਹਨਾਂ ਨੇ ਪੌਪ ਦੀ ਕੁਰਸੀ ਤੇ ਨਹੀਂ ਬਹਾ ਦੇਣਾ। ਸਿੱਖ ਹੋ ਕੇ ਸਿੱਖੀ ਦੀ ਗੱਲ ਕਰ ਕੰਜਰਾ, ਸ਼ਰਮ ਕਰ ਚੌਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਭ ਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਦੇ ਨਾਲ ਸਿੱਖ ਕੌਮ ਦੇ ਉੱਪਰ ਆਏ ਦਿਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰੀ ਹਮਲੇ ਹੋ ਰਹੇ ਆ, ਸਿੱਖ ਜਗਤ ਜਿਹੜਾ ਵਾ ਇਸ ਮਸਲੇ ਨੂੰ ਲੈ ਕੇ ਬਹੁਤ ਚਿੰਤਤ ਆ। ਅੱਜ ਸਿੱਖ ਕੌਮ ਨੂੰ ਬੜੇ ਵੱਡੇ ਲੈਵਲ ਤੇ ਸੋਸ਼ਲ ਮੀਡੀਆ ਤੇ ਵੀ ਬਦਨਾਮ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਵੀ ਦੇਖੋ, ਇੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਕ ਗੁਜਰਾਤ ਤੋਂ ਕੁੜੀ ਆਣ ਕੇ ਕਿਸ ਤਰੀਕੇ ਨਾਲ ਉਹਨੇ ਇੱਕ ਫੋਟੋ ਪਾ ਕੇ ਕਿੱਡਾ ਵੱਡਾ ਵਿਵਾਦ ਬਣਾਤਾ। ਮੈਂ ਆਪਣੀ ਗੱਲ ਨੂੰ ਬਹੁਤਾ ਲੰਬਾ ਨਾ ਕਰਾਂ ਤੇ ਇਹਨਾਂ ਦਿਨਾਂ ਦੇ ਵਿੱਚ ਅਖੌਤੀ ਪਾਸਟਰਾਂ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ, ਧਰਮ ਦੇ ਨਾਂ ਤੇ ਲੋਕਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ ਹੈ, ਧਰਮ ਦੀ ਆੜ ਦੇ ਵਿੱਚ ਆਪਣੀਆਂ ਮਨਮਨ ਕਰਕੇ ਮਨਮਨੀਆਂ ਕਰਕੇ ਆਪਣੀਆਂ ਜੇਬਾਂ ਜਿਹੜੀਆਂ ਭਰੀਆਂ ਜਾ ਰਹੀਆਂ, ਉਹਦੇ ਬਾਬਤ ਕੁਝ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਤੇ ਦਾਸ ਨੇ ਵੀ ਇਸ ਤੇ ਆਵਾਜ਼ ਬੁਲੰਦ ਕੀਤੀ। ਇਹਦੇ ਉਲਟ ਹਰੇਕ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਤਰ੍ਹਾਂ ਤਰ੍ਹਾਂ ਦੇ ਲੋਕ ਆਪੋ ਆਪਣੇ ਜਿਹੜੇ ਵਿਚਾਰ ਪੇਸ਼ ਕਰ ਰਹੇ ਆ। ਜਿਸ ਬੰਦੇ ਦੀ ਅੱਜ ਮੈਂ ਗੱਲ ਕਰ ਰਿਹਾ ਵਾਂ, ਵੈਸੇ ਤਾਂ ਲੋਕੀ ਉਹਦੇ ਨਾਮ ਦੇ ਨਾਲ ਉਹਨੇ ਆਪਣੇ ਆਪ ਹੀ ਗਿਆਨੀ ਸ਼ਬਦ ਲਾਇਆ ਹੋਇਆ ਹੈ, ਲੇਕਿਨ ਮੈਂ ਕਹਿੰਦਾ ਉਹ ਗਿਆਨੀ ਅਖਵਾਉਣ ਦਾ ਵੀ ਲਾਇਕ ਨਹੀਂ ਹੈ, ਉਹ ਸਿਰੇ ਦਾ ਖੱਚ ਬੰਦਾ ਤੇ ਅਗਿਆਨੀ ਬੰਦਾ ਹੈ। ਮੈਨੂੰ ਨਾਮ ਲੈਣ ਤੋਂ ਕੋਈ ਗੁਰੇਜ਼ ਨਹੀਂ ਆ, ਬੂਟਾ ਸਿੰਘ। ਉਸ ਬੰਦੇ ਦਾ ਤੇ ਕੰਮ ਹੀ ਇਹ ਹੈ ਕਿ ਕੋਈ ਵੀ ਸੋਸ਼ਲ ਮੀਡੀਆ ਤੇ ਜਦੋਂ ਮੁੱਦਾ ਸਰਗਰਮ ਗਰਮਾਉਂਦਾ ਹੈ ਤਾਂ ਉਹਦੇ ਬਾਬਤ ਉਹਨੇ ਉਲਟ ਵਾਲੇ ਬੰਨੇ ਜਾ ਕੇ ਉਹਦਾ ਵਿਰੋਧ ਕਰਕੇ ਸੁਰਖੀਆਂ ਖੱਟਣੀਆਂ ਹੁੰਦੀਆਂ। ਤਾਂ ਬੂਟਾ ਸਿੰਘ, ਅੱਜ ਮੈਂ ਫੋਨ ਕੀਤਾ ਬੂਟਾ ਸਿੰਘ ਨੂੰ,
ਤੇ ਬੂਟਾ ਸਿੰਘ ਨੇ ਮੈਂ ਬੜੀ ਲਿਆਕਤ ਦੇ ਨਾਲ ਗੱਲ ਕਰਨੀ ਆਰੰਭ ਕੀਤੀ ਤੇ ਉਹ ਆਪਣੇ ਸਵਾਲਾਂ ਤੋਂ ਭੱਜਦਾ ਨਜ਼ਰ ਆਇਆ। ਉਸ ਤੋਂ ਬਾਅਦ ਪਾਰਾ ਮੇਰਾ ਵੀ ਹਾਈ ਹੋ ਗਿਆ, ਕਾਰਨ ਕਿਉਂਕਿ ਗੁਰੂ ਸਿਧਾਂਤਾਂ ਦੇ ਉੱਪਰ ਉਂਗਲ ਚੱਕ ਰਿਹਾ ਸੀ, ਗੁਰੂ ਦੀ ਕਰਨੀ ਦੇ ਉੱਪਰ ਉਹ ਜਿਹੜਾ ਉਂਗਲ ਚੱਕ ਰਿਹਾ ਸੀ। ਗੁਰੂ ਸਾਹਿਬ ਨੇ ਧਰਮ ਖਾਤਰ ਆਪਣਾ ਪਰਿਵਾਰ ਤੱਕ ਵਾਰ ਦਿੱਤਾ, ਸਿੰਘਾਂ ਸ਼ਹੀਦਾਂ ਨੇ ਗੁਰਦੁਆਰਿਆਂ ਦੀਆਂ ਮਰਿਆਦਾ ਨੂੰ ਬਹਾਲ ਕਰਨ ਲਈ ਆਪਣੇ ਸਿਰ ਤੱਕ ਲਵਾ ਦਿੱਤੇ, ਤੇ ਇਹ ਕੁੱਤਾ ਅੱਜ ਉੱਠ ਕੇ ਉਹਨਾਂ ਸ਼ਹੀਦਾਂ ਸਿੰਘਾਂ ਦੇ ਉੱਪਰ ਤੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਕਰਨੀਆਂ ਉਹਨਾਂ ਦੇ ਉੱਪਰ ਉਂਗਲ ਚੱਕ ਰਿਹਾ। ਮੈਂ ਇਸ ਦੱਲੇ ਨੂੰ ਕਹਿ ਦੇਣਾ ਚਾਹੁੰਦਾ, ਉਹ ਦੱਲਿਆ, ਮਾਫ ਕਰਨਾ ਜੇ ਗੁਰੂ ਦਾ ਸਿੱਖ ਹੋ ਕੇ ਦੂਜੇ ਗੁਰੂ ਦੇ ਸਿੱਖ ਨੂੰ ਜਿਹੜਾ ਵਾ ਇਦਾਂ ਦੇ ਸ਼ਬਦ ਨਹੀਂ ਵਰਤਣਾ ਚਾਹੁੰਦਾ, ਨਾ ਹੀ ਵਰਤਣੇ ਚਾਹੀਦੇ ਆ, ਪਰ ਮੈਂ ਅੱਜ ਦੁਖੀ ਹਿਰਦੇ ਨਾਲ ਕਹਿ ਰਿਹਾ ਕਿ ਗੁਰੂ ਦੀ ਬਾਣੀ ਆਉਂਦੀ ਆ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੈ। ਅਸੀਂ ਸਾਡਾ ਤੇ ਭੈਣ ਭਰਾ ਵਾ ਜਿਹੜਾ ਗੁਰੂ ਦੇ ਭਾਣੇ ਚ ਆਉਂਦਾ, ਜਿਹੜਾ ਗੁਰੂ ਦੇ ਭਾਣੇ ਤੋਂ ਉਲਟ ਚੱਲਦਾ ਉਹਦੇ ਨਾਲ ਸਾਡਾ ਕੋਈ ਰਿਸ਼ਤਾ ਨਾਤਾ ਨਹੀਂ, ਫਿਰ ਉਹ ਕੁੱਤੇ ਕੰਜਰਾਂ ਦੇ ਸ਼ਬਦਾਂ ਦੇ ਲਾਇਕ ਹੀ ਹੈ। ਤੇ ਮੈਂ ਤੈਨੂੰ ਕਹਿਣਾ ਉਹ ਦੱਲਿਆ, ਮੇਰੀ ਸੁਣ ਲੈ ਗੱਲ ਸ਼ੁੱਧ ਪੰਜਾਬੀ ਦੇ ਵਿੱਚ, ਤੂੰ ਬਕਵਾਸਬਾਜ਼ੀ ਕਰਦਾ ਸਮਾਜਿਕ ਮੁੱਦਿਆਂ ਤੇ ਕਰਦਾ ਰਹਿ, ਆਪਾਂ ਕਦੇ ਤੇਰੇ ਨਾ ਤੇਰੀ ਬਕਵਾਸਬਾਜ਼ੀ ਸੁਣੀ ਹੈ ਤੇ ਨਾ ਅਸੀਂ ਸੁਣਦੇ ਆ, ਪਰ ਜਿਹੜੀ ਤੂੰ ਆ ਚਾਰ ਵਿਊ ਖੱਟਣ ਦੇ ਕਰਕੇ, ਅਖੌਤੀ ਪਾਸਟਰਾਂ ਦੇ ਚਾਰ ਵਿਊ ਖੱਟਣ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਜਾਣ ਬੁੱਝ ਕੇ ਅਗਰੈਸਿਵ ਹੋ ਕੇ ਸਾਡੀਆਂ ਜਿਹੜੀਆਂ ਕਮੀਆਂ ਤੂੰ ਉਹਨਾਂ ਨੂੰ ਮਤਲਬ ਦੂਰ ਕਰਨ ਦੀ ਬਜਾਏ ਕੁੱਤੇ ਵਾਂਗੂ ਭੌਂਕ ਕੇ ਉਹਨਾਂ ਨੂੰ ਬੋਲਣ ਦਾ ਮੌਕਾ ਦੇ ਰਿਹਾ ਹੈ। ਨਾ ਕੰਜਰਾ, ਤੂੰ ਸਾਰੇ ਸਮਾਜ ਦਾ ਠੇਕਾ ਲਿਆ, ਦੱਸ ਮਿਲਾ ਮੈਨੂੰ। ਤੂੰ ਕਹਿੰਦਾ ਨਾ ਬੂਟਾ ਗਾਲਾਂ ਕੱਢਦਾ, ਅੱਜ ਤਾਂ ਬੂਟੇ ਨੂੰ ਗਾਲਾਂ ਪੈਣੀਆਂ ਨੇ, ਗੱਲ ਮੇਰੀ ਯਾਦ ਰੱਖੀ। ਇਹਨੂੰ ਫੋਨ ਕੀਤਾ ਸੰਗਤ ਜੀ ਮੈਨੂੰ, ਤੇ ਇਹਨੇ ਕੀਤਾ ਕਿ ਫੋਨ ਮੇਰੇ ਖਿਆਲ ਦੇ ਨਾਲ ਵੀਹ ਸਕਿੰਟ ਗੱਲ ਨਹੀਂ ਹੋਈ, ਇਹਨੇ ਫੋਨ ਕੱਟਤਾ ਨੇ, ਸਵਾਲਾਂ ਤੋਂ ਭੱਜ ਗਿਆ। WhatsApp ਤੇ ਮੈਨੂੰ ਮੈਸੇਜ ਕੀਤਾ, ਉੱਥੋਂ ਇਹਨੇ ਬਲੌਕ ਕਰਤਾ। ਉਹ ਦੱਲਿਆ, ਜੇ ਤੇਰੀ ਔਕਾਤ ਨਹੀਂ ਆ ਤਰਕ ਦੇ ਨਾਲ ਜਵਾਬ ਦੇਣ ਦੀ, ਤਾਂ ਕੰਜਰਾ ਕਮ ਸੇ ਕਮ ਭੌਂਕਣ ਦੀ ਆਦਤ ਤੇ ਘਟਾ। ਹੂੰ ਜਿਸ ਗੁਰੂ ਸਿਧਾਂਤ ਨੂੰ ਸਟੇਜਾਂ ਤੇ ਸੁਣਾ ਕੇ ਤੂੰ ਦਾਲ ਰੋਟੀ ਘਰ ਦੀ ਚਲਾਉਂਦਾ ਰਿਹਾ, ਜਿਸ ਗੁਰੂ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਗਿਆਨੀ ਸ਼ਬਦ ਲਾ ਕੇ ਬਾਹਰ ਦੇ ਵੀਜ਼ੇ ਲੈਂਦਾ ਰਿਹਾ, ਉਹ ਦੱਲਿਆ ਉਸੇ ਗੁਰੂ ਘਰ 'ਚ ਬਹਿ ਕੇ ਤੂੰ ਗੋਲਕਾਂ ਚੋਰੀ ਕਰਦਾ ਰਿਹਾ। ਜੇ ਕੋ ਹੋਵੇ ਬਹੁਤ ਵੱਡਾ ਗਿਆਤਾ, ਕੋ ਧਰਮ ਦਾ ਰਖਵਾਲਾ, ਜਿਹਨੇ ਕੋ ਸਮਾਜ ਲਈ ਚੰਗਾ ਕੰਮ ਕੀਤਾ ਹੋਵੇ, ਤੇ ਆਪਾਂ ਜਿਹੜੀ ਉਹਦੀ ਗੱਲ ਆ ਸਿਰ ਝੁਕਾ ਕੇ ਮੰਨੀਏ ਵੀ। ਪੰਜ ਪੰਜ ਡਾਲਰ ਤੂੰ ਗੋਲਕਾਂ 'ਚ ਚੋਰੀ ਕਰਦਾ ਰਿਹਾ ਤੇ ਸਾਨੂੰ ਮੱਤਾਂ ਦੇ ਰਿਹਾ ਤੂੰ, ਤੇਰੀ ਔਕਾਤ ਕੀ ਹੈ ਤੇਰੀ? ਤੂੰ ਇੱਕ ਨੰਬਰ ਦਾ ਦੱਲਾ ਤੇ ਖੱਚ ਬੰਦਾ ਵਾ ਤੂੰ। ਮੇਰੀ ਗੱਲ ਯਾਦ ਰੱਖ ਲੈ ਸ਼ੁੱਧ ਪੰਜਾਬੀ ਦੇ ਵਿੱਚ, Davinder Singh ਓਨੀ ਗੱਲ ਕਰਦਾ ਜਿੰਨੀ ਕਰ ਸਕਦਾ ਹੋਵੇ। ਇਹ ਨਹੀਂ ਹੈ ਕਿ ਮੈਂ ਮੈਂ ਕਿਸੇ ਦੀ ਕਟਾਸ ਨਹੀਂ ਕਰਦਾ, ਜਿੱਥੇ ਧਰਮ ਦੀ ਗੱਲ ਹੁੰਦੀ ਹੈ ਜਾਂ ਦੇਸ਼ ਕੌਮ ਦੇ ਵਿਰੁੱਧ ਗੱਲ ਹੁੰਦੀ ਜਾਂ ਸੰਵਿਧਾਨ ਦੇ ਵਿਰੁੱਧ ਗੱਲ ਹੁੰਦੀ, ਅਸੀਂ ਵੀ ਆਵਾਜ਼ ਆਪਣੀ ਬੁਲੰਦ ਕਰਦੇ ਹਾਂ ਸਮਾਜ ਦੇ ਭਲੇ ਵਾਸਤੇ, ਦੇਸ਼ ਦੇ ਹਿੱਤ ਵਾਸਤੇ, ਪਰ ਤੇਰੇ ਵਾਂਗੂ ਠੇਕਾ ਥੋੜਾ ਲਿਆ। ਜੇ ਤੇਰੀ ਮਾਂ ਕੰਗਣਾ ਆ ਗਈ, ਤੂੰ ਉਹਦਾ ਮਾਮਾ ਬਣ ਗਿਆ। ਜੇ ਤੇਰੀ ਅੱਜ ਮਾਂ ਆ ਆ ਗਈ, ਅੱਜ ਇਹ ਲੱਤਾਂ ਚਕਾਈ ਫਿਰਦੀ, ਜਿਹਨੂੰ ਇਹ ਨਹੀਂ ਪਤਾ ਵੀ ਲੱਤਾਂ ਚੁੱਕਣੀਆਂ ਕਿੱਥੇ ਆ ਤੇ ਸਿਰ ਕਿੱਥੇ ਨਵਾਉਣਾ ਹੈ, ਤੇ ਤੂੰ ਉਹਨੂੰ ਦੱਸ ਪਹਿਲਾਂ ਮੈਨੂੰ ਵੀ ਉਹਦਾ ਜਿਸ ਮਾਮਾ ਬਣ ਗਿਆ ਤੂੰ। ਤੂੰ ਸਿੱਖ ਸ਼ਹੀਦਾਂ ਦੇ ਉੱਪਰ ਚੱਕਣ ਡਿਆ ਉਂਗਲਾਂ, ਤੂੰ ਇਹ ਕਹਿੰਦਾ ਫਿਰਦੇ ਆ ਕਿ ਸਾਬਤ ਕਰ ਦਿਓ ਜੀ ਚਿੱਟੇ ਕਾਂ ਤੋਂ ਹਰੇ ਹੋਏ ਕਾਲੇ ਹੋਏ ਕਿ ਨਹੀਂ ਹੋਏ ਸੀ, ਕਾਲੇ ਕਾਂ ਚਿੱਟੇ ਹੋਏ ਕਿ ਨਹੀਂ ਹੋਏਗੀ। ਅਸੀਂ ਤੈਨੂੰ ਕਹਿ ਦਈਏ ਵੀ ਤੂੰ ਸਾਬਤ ਕਰ ਦੇ ਤੂੰ ਇੱਕ ਪਿਓ ਦਾ ਹੈਗਾ ਕਿ ਨਹੀਂ ਹੈਗਾ, ਕਰ ਪਾਏਗਾ?
ਉਹ ਤੇਰੀ ਔਕਾਤ ਨਹੀਂ ਉਹ ਤੇਰੀ ਤੇਰੀ ਨਾ ਦਾੜ੍ਹੀ ਚਿੱਟੀ ਹੋ ਗਈ ਪਰ ਕਰਤੂਤਾਂ ਤੇਰੀਆਂ ਦੱਲਿਆ ਅੱਜ ਵੀ ਕਾਲੇ ਨੇ ਕਾਲੀਆਂ। ਮੇਰੀ ਗੱਲ ਯਾਦ ਰੱਖ ਲਾ, ਇਹਨੂੰ ਭਾਵੇਂ ਧਮਕੀ ਸਮਝ ਲਾ ਤੇ ਭਾਵੇਂ ਇਹਨੂੰ ਸਲਾਹ ਸਮਝ ਲਾ, ਜਿਹੜੇ ਫੁੱਫੜ ਨੂੰ ਵਿਖਾਉਣੀ ਹੈ ਜਾ ਕੇ ਮੇਰੀ ਵੀਡੀਓ ਵਿਖਾ ਦੇ। ਤੂੰ ਜੇ ਸਾਡੇ ਸਿੱਖ ਸਿਧਾਂਤਾਂ ਦੇ ਉਂਗਲ ਚੁੱਕੇਂਗਾ ਨਾ, ਤੇ ਮੇਰੀ ਗੱਲ ਯਾਦ ਰੱਖ ਲੈ, ਜਿੱਦਣ ਜਿੱਥੇ ਟੱਕਰ ਗਿਆ ਤੇਰਾ ਉਸੇ ਵੇਲੇ ਹਿਸਾਬ ਕਰਾਂਗੇ ਤੇਰਾ, ਭਾਵੇਂ ਤੇਰੇ ਨਾਲ ਗੰਨਮੈਨ ਭਾਵੇਂ ਚਾਰ ਤੇ ਭਾਵੇਂ ਹੁਣ ਦੋ, ਉਹਦਾ ਕੋਈ ਮਤਲਬ ਨਹੀਂ ਹੈ। ਜੇ ਇੱਕ ਪਿਓ ਦਾ ਪੁੱਤ ਆ, ਜੇ ਤੇਰੇ ਚ ਤਰਕ ਆ ਬੜਕ ਆ, ਆ ਦਵਿੰਦਰ ਸਿੰਘ ਦੇ ਸਾਹਮਣੇ ਬੈਠ ਮੇਰੇ ਨਾਲ, ਤੈਨੂੰ ਮੈਂ ਸਵਾਲ ਦਾ ਜਵਾਬ ਤਰਕ ਦਾ ਦਊਂਗਾ ਤੈਨੂੰ ਤਰਕ ਨਾਲ। ਤੇ ਜਿੱਥੇ ਤੂੰ ਕਿਤੇ ਗੁਰੂ ਸਾਹਿਬ ਉਂਗਲ ਚੁੱਕੀ ਨਾ, ਤੈਨੂੰ ਛਿੱਤਰ ਪਹਿਲਾਂ ਤੇ ਜਵਾਬ ਬਾਅਦ ਚੋਂ। ਔਨ ਕੈਮਰਾ ਗੱਲ ਮੇਰੀ ਯਾਦ ਰੱਖ ਲਈ। ਹੁਣ ਬਲੌਕ ਤੂੰ ਮਾਰ ਹੀ ਗਿਆ, ਮਜਬੂਰ ਕਰਤਾ ਤੂੰ ਮੈਨੂੰ ਸੋਸ਼ਲ ਮੀਡੀਆ ਤੇ ਆ ਆਪਣਾ ਮੈਸੇਜ ਤੇਰੇ ਤੱਕ ਪਹੁੰਚਾਉਣ ਕਰਕੇ। ਪਤਾ ਮੈਨੂੰ ਤੇਰੇ ਘਰ ਦਾ ਲੱਗ ਲੈਣ ਦੇ ਕਿੱਥੇ ਆ, ਮੈਨੂੰ ਬੇਸ਼ੱਕ ਤੇਰੇ ਘਰ ਵੀ ਕਿਉਂ ਨਾ ਪਵੇ, ਮੈਂ ਆਵਾਂਗਾ ਮੇਰੇ ਭਰਾ। ਇੱਕ ਗੱਲ ਯਾਦ ਰੱਖੀ, ਵੈਸੇ ਤਾਂ ਤੂੰ ਭਰਾ ਕਹਿਣ ਦੇ ਲਾਇਕ ਹੈ ਨਹੀਂ ਆ, ਪਰ ਫਿਰ ਵੀ ਸਾਡਾ ਸੁਭਾਅ ਇਹੋ ਜਿਹਾ ਵਾ ਵੀਰ, ਸਾਡੇ ਮੂੰਹ ਕਦੇ ਕਦੇ ਤਕੀਆ ਕਲਾਮ ਜਿਹਾ ਨਿਕਲ ਜਾਂਦਾ, ਸਿੰਘ ਸਾਹਿਬ ਹੋ ਗਿਆ ਇਹ ਸ਼ਬਦ ਜਾਂ ਭਰਾ, ਉਹ ਤਾਂ ਨਿਕਲ ਜਾਂਦਾ। ਤੂੰ ਜਿਨ੍ਹਾਂ ਦੀ ਕਰਦਾ ਪਿਆ ਨਾ, ਜਿਨ੍ਹਾਂ ਦੇ ਕਰਕੇ ਤੂੰ ਕਰਦਾ ਪਿਆ, ਚਾਰ ਵਿਊ ਚਾਰ ਵਿਊ ਲੈਣ ਕਰਕੇ, ਉਹ ਕੰਜਰਾ ਤੈਨੂੰ ਉਹਨਾਂ ਨੇ ਪੌਪ ਦੀ ਕੁਰਸੀ ਤੇ ਨਹੀਂ ਬਹਾ ਦੇਣਾ। ਸਿੱਖ ਹੋ ਕੇ ਸਿੱਖੀ ਦੀ ਗੱਲ ਕਰ ਕੰਜਰਾ, ਸ਼ਰਮ ਕਰ ਚੌਰਿਆ।